ਸਰ ਅਜਿਹਾ ਥੈਲਾਸੀਮੀਆ ਜਿਹੜਾ ਤੁਹਾਨੂੰ ਪਤਾ ਹੋਵੇਗਾ ਉਹ ਨਾਲ ਜਿਹੜੇ ਲੋਕਾਂ ਬੱਚੇ ਨੇ ਜਿਹੜੇ ਮਰਵਾਣ ਉਹਨਾਂ ਨੂੰ ਜਿਹੜਾ ਬਲੱਡ ਜਿਹੜਾ ਮਿਲਦਾ ਦੇਖੋ ਜਿਹੜਾ ਥੈਲਾਸੀਮੀਆ ਹੈਗਾ ਇਹ ਇਹਨੂੰ ਅਸੀਂ ਬਲੱਡ ਡਿਸਆਰਡਰ ਜਾਂ ਹਿਮਟੋਲੋਜੀਕਲ ਡਿਸਆਰਡਰ ਕਹਿੰਦੇ ਆ ਮਾਪੇ ਤੋਂ ਆਂਦਾ ਜੇ ਦੋਨੋਂ ਮਾਪੇ ਨੂੰ ਦੋਨਾਂ ਨੂੰ ਹੋਏਗਾ ਤਾਂ ਫਿਰ ਮੇਜਰ ਜਿਹੜੀ ਜਿਆਦਾ ਸਵਿਰ ਬਿਮਾਰੀ ਹੁੰਦੀ ਆ ਖੂਨ ਪੂਰਾ ਨਹੀਂ ਬਣਦਾ ਐਨੀਮੀਆ ਹੁੰਦਾ ਬੱਚੇ ਦੀ ਗ੍ਰੋਥ ਨਹੀਂ ਹੁੰਦੀ ਔਰ बार-बार ਬੱਚੇ ਨੂੰ ਬਲੱਡ ਟ੍ਰਾਂਸਫਿਊਜ਼ਨ ਦੀ ਖੂਨ ਚੜਾਉਣ ਦੀ ਲੋੜ ਪੈਂਦੀ ਹੈ ਉਹਦੇ ਨਾਲ ਆਰਰਨ ਵਸ ਜਾਂਦਾ ਫਿਰ ਉਹਦੀ ਚੇਲੇਸ਼ਨ ਕਰਨੀ ਪੈਂਦੀ ਹੈ ਸੋ ਪੇਰੈਂਟਸ ਵਾਸਤੇ ਵੀ ਬੜਾ ਕਸਟਮ ਵਾਲੀ ਗੱਲ ਹੁੰਦੀ ਹੈ ਜੇ ਬੱਚੇ ਵਾਸਤੇ ਵੀ ਔਰ ਬੱਚੇ ਦੀ ਨਾਰਮਲ ਗਰੋਥ ਨਹੀਂ ਹੋ ਪਾਂਦੀ ਤੇ ਇਹਦੇ ਵਾਸਤੇ ਇਹ ਜ਼ਰੂਰੀ ਹੈ ਕਿ ਜਿਹੜਾ ਮਾਪੇ ਬਾਬ ਜੇ ਅਵੇਅਰ ਹੋਣ ਤਾਂ ਇਸ ਨੂੰ ਰੋਕਿਆ ਵੀ ਜਾ ਸਕਦਾ ਅੱਜ ਸਾਡੇ ਜਿਹੜਾ ਹੈਗਾ ਸਾਡੇ ਜ਼ਿਲ੍ਹਾ ਪ੍ਰਸ਼ਾਸਨ ਨੇ ਸਾਡੇ ਸਿਵਲ ਸੈਸਨ ਔਰ ਫਲੈਂਥਰੋਫੀ ਐਨ ਜੀਓ ਨੇ ਔਰ ਸਾਰੇ ਮਲੇ ਸਬਾਨ ਨੇ ਸਾਰੇ ਨੇ ਮਿਲ ਕੇ ਕੋਰਾਂ ਵਾਸਤੇ ਸਪੈਸ਼ਲ ਬਾਡ ਬਣਾਇਆ ਡੇ ਕੇਰ ਜਿੱਥੇ ਉਹਨਾਂ ਨੂੰ ਬਹੁਤ ਸਾਰੀਆਂ ਸਹੂਦਾਵਾਂ ਮਿਲਣਗੀਆਂ ਉਹਨਾਂ ਦਾ ਅੱਛਾ ਐਟਮੋਸਫੀਅਰ ਹੋਏਗਾ ਉੱਥੇ ਮਾਪੇ ਵਾਸਤੇ ਵੀ ਅੱਛਾ ਲੱਗੇਗਾ ਉਹਨਾਂ ਨੂੰ ਤੇ ਉਹਦੇ ਵਾਸਤੇ ਬਲੱਡ ਡੋਨੇਸ਼ਨ ਦੇ ਕੈਂਪਸ ਵੀ ਲਗਾਉਂਦੇ ਆ ਸਾਰੇ ਜਣੇ ਜਿਹਨੇ ਸਾਡੇ ਐਨ ਜੀਓ ਸੱਜਿਆ ਤੇ ਅਸੀਂ ਉਹਨਾਂ ਦੀ ਪਰਿਵਾਰਾਂ ਦੇ ਨਾਲ ਹਰ ਤਰ੍ਹਾਂ ਮਦਦ ਕਰਦੇ ਆ ਪਰ ਇਹਦੇ باوجود ਇਹ ਬਿਮਾਰੀ ਜਿਹੜੀ ਹੈਗੀ ਆ ਬਹੁਤ ਸਾਰੇ ਦੇਸ਼ਾਂ ਦੇ ਵਿੱਚ ਖਤਮ ਹੋ ਚੁੱਕੀ ਹੈ ਕਿਉਂਕਿ ਉਹ ਵਿਆਹ ਤੋਂ ਪਹਿਲਾਂ ਜਿਹੜਾ ਹੈਗਾ ਸ਼ਾਦੀ ਤੋਂ ਪਹਿਲਾਂ ਇੱਕ ਸਿੰਪਲ ਜਿਹਾ ਟੈਸਟ ਹੁੰਦਾ ਜੇ ਦੋ ਤਾਂ ਫਿਰ ਮਤਲਬ ਮੇਜਰ ਹੋਏਗਾ ਜੇ ਇੱਕ ਪੈਰੈਂਟ ਹੋਏਗਾ ਤਾਂ ਫਿਰ ਮਾਈਨਰ ਹੋ ਸਕਦਾ ਕੈਰੀਅਰ ਹੋ ਸਕਦਾ ਫਿਰ ਜਿਆਦਾ ਸਵੀਅਰ ਬਿਮਾਰੀ ਨਹੀਂ ਹੁੰਦੀ ਹੈ ਸੋ ਬੜਾ ਸਿੰਪਲ ਜਿਹਾ ਟੈਸਟ ਕਰਾ ਕੇ ਇਸ ਤੋਂ बच ਸਕਦੇ ਆ ਕਿਊਰੇਬਲ ਹੈ ਵਿਦ ਬੋਨ ਮੈਰੋ ਟ੍ਰਾਂਸਪਲੈਂਟ ਔਰ ਉਹ ਸਾਡੇ ਸੀਐਮਸੀ ਦੇ ਡਾਕਟਰ ਜੋਸਫ ਜੌਨ ਜੀ ਆਪਣੇ ਨਾਲ ਹੈ ਜੀ ਅੱਜ ਆਏ ਹੋਏ ਆ ਉਹਨਾਂ ਨੇ ਬਹੁਤ ਕੋਸ਼ਿਸ਼ ਕਰਕੇ ਫੰਡਸ ਵੀ ਅਰੇਂਜ ਕੀਤੇ ਔਰ ਉਹਨਾਂ ਨੇ 올 ਇੰਡੀਆ ਤੋਂ ਔਰ ਅਸੀਂ ਸਾਰਾ ਇਹਨਾਂ ਦੇ ਨਾਲ ਮਿਲ ਕੇ ਪੇਸ਼ੈਂਟਸ ਵਾਸਤੇ ਬੋਨ ਮੈਰੋ ਟ੍ਰਾਂਸਪਲੈਂਟ ਕਰੀ ਹੋਏਗਾ ਔਰ ਬੱਚਾ ਕਯਰ ਹੋ ਜਾਏਗਾ ਨਾਰਮਲ ਲਾਈਫ ਜੀਵਨ ਕਰ ਸਕੇਗਾ 10-12 ਸਾਲ ਤੱਕ ਇਹ ਕਰ ਰਹੇ ਆ ਪਹਿਲਾਂ 5 ਸਾਲ ਤੱਕ ਸੀਗਾ ਬਟ ਉਹਨਾਂ ਨੇ ਵਧਾ ਕੇ ਜਿਹੜਾ ਕਿਹਾ ਵੀ 10-12 ਸਾਲ ਤੱਕ ਇਹਨਾਂ ਨੇ ਸਪான்ਸਰ ਵੀ ਲੱਭਿਆ 15-16 ਲੱਖ ਦੀ ਸਰਜਰੀ ਹੈ ਜਿਹੜੀ ਕਿ ਫ੍ਰੀ ਕੀਤੀ ਜਾ ਰਹੀ ਹੈ ਇਹਨਾਂ ਦੇ ਸਹਿਯੋਗ ਦੇ ਨਾਲ ਪੰਜਾਬ ਸਰਕਾਰ ਸਾਰੇ ਜਣੇ ਅਸੀਂ ਮਿਲ ਕੇ ਔਰ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਜਿਹੜੇ ਬਹੁਤ ਸਾਰੇ ਜੀਵਨਾਂ ਦੇ ਸਟ੍ਰੋਕ ਦਾ ਵੀ ਸਾਡਾ ਪ੍ਰੋਜੈਕਟ ਚੱਲਦਾ ਪਿਆ ਸੀ ਐਮਸੀ ਦੇ ਨਾਲ ਔਰ ਸਾਡੇ ਆਈਸੀਯੂ ਹੋਰ ਬਾਕੀ ਜਗ੍ਹਾ ਤੇ ਵੀ ਆਪਣੀਆਂ ਸਰਵਿਸਿਜ਼ ਦੇਣ ਦੇ ਤਿਆਰ ਆ ਰਹੇ ਹਾਂ ਜੀ ਆਪਣੇ ਕੋਲੇ ਕ੍ਰਿਟੀਕਲ ਕੇਅਰ ਬਲੌਕ ਬਣ ਰਿਹਾ ਹੈਗਾ ਉਹਦੇ ਵਿੱਚ ਵੀ ਲੋਕਾਂ ਨੂੰ ਸਾਡੇ ਪਟਾਲੇ ਦੇ ਵਿੱਚ ਵੈਸੇ ਵੀ ਇਸ ਹਸਪਤਾਲ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਬਹੁਤ ਸਾਰਾ ਸੁਧਾਰ ਹੋਇਆ ਪਹਿਲਾਂ ਤੇ ਦਵਾਈਆਂ 100% ਅਸੀਂ ਦੇ ਰਹੇ ਹਾਂ ਸਰਕਾਰੀ ਦਵਾਈਆਂ ਦੇ ਰਹੇ ਹਾਂ 1000 ਡਾਕਟਰ ਭਰਤੀ ਕਰ ਰਹੇ ਹਾਂ ਡਾਕਟਰਸ ਆ ਜਾਣਗੇ 1200 ਨਰਸਸ ਭਰਤੀ ਕਰ ਰਹੇ ਹਾਂ ਨਰਸਸ ਪੂਰੀਆਂ ਹੋ ਜਾਣਗੀਆਂ ਤੇ 24 ਘੰਟੇ ਉਹ ਗੇ ਲੋਕ ਸੋ ਜਿੱਤੋਂ ਤੁਸੀਂ ਕਿਹਾ ਕਿ ਜਨਰੇਟਰ ਨਾਲ ਜਿਹੜੇ ਲੱਗੇ ਨੇ ਕਿਤੇ ਨਾ ਕਿਤੇ ਲੱਗਦਾ ਕਿ ਪਹਿਲਾਂ ਜਿੰਨਾ ਲੋਕ ਪਟਕਦੇ ਸੀ ਕਿ ਹੁਣ ਜਿਹੜੀਆਂ ਜਿਹੜੀਆਂ ਸਵਾਪ ਚ ਲੈਣ ਗਿਆ ਪਹਿਲਾਂ ਜਿੱਤਿਆ ਹਾਂ ਹਾਂ ਜੀ ਹਾਂ ਬਿਲਕੁਲ ਹੋਏਗਾ ਜੀ ਬਿਲਕੁਲ ਹੋਏਗਾ ਸਾਰੇ ਪੰਜਾਬ ਦੇ ਹਸਪਤਾਲਾਂ ਨੂੰ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਔਰ ਅਰਵਿੰਦ ਕੇਜਰੀਵਾਲ ਜੀ ਦੀ ਜਿਹੜੀ ਸਿਹਤ ਤੇ ਸਿੱਖਿਆ ਦੋ ਟਾਪ ਪ੍ਰਾਇਰੀਟिज ਹੈ ਔਰ ਦੋਨਾਂ ਦੇ ਉੱਤੇ ਗਵਰਨਮੈਂਟ ਜਿਹੜੀ ਆ ਗਈ ਆ ਉਹ ਵੱਧ ਤੋਂ ਵੱਧ ਖਰਚਾ ਵੀ ਕਰਦੀ ਆ ਔਰ ਲੋਕਾਂ ਨੂੰ ਸੁਰੱਖਣ ਦੇ ਰਿਹਾ ਲੋਕਾਂ ਦੇ ਆਊਟ ਆਫ ਪਾਕਟ ਐਕਸਪੈਂਸਸ ਮੱਲਾ ਕਲੀਨਿਕ ਤੁਹਾਡੇ ਲੁ ਟੋਟਲ ਜ਼ਿਲ੍ਹੇ ਚ 94 ਹਨ ਹਾਂਜੀ ਸਰ ਹਾ ਜ਼ਿਲ੍ਹੇ ਚ 91 37 ਸਰ 37 ਬਣਾ 37 ਜਗ੍ਹਾ ਤੇ ਜਿਹੜੀ ਤੁਹਾਡੇ ਦਵਾਈ ਲੱਗਿਆ ਜਿੱਥੇ 100 150 ਕੁਛ ਰੋਜ਼ ਦਵਾਈ ਲੱਗਿਆ ਇਮੇਜਨ ਕਿੰਨੇ ਲੋਕਾਂ ਨੂੰ ਫਾਇਦਾ ਹੋ ਰਿਹਾ ਤੇ ਇਸ ਤੋਂ ਸਵਾਛ 6 ਤੁਹਾਡੇ 30 ਪਰਸੈਂਟ ਕਮਿਊਨਿਟੀ ਹੈਲਥ ਸੈਂਟਰ ਹੈ ਉਹਦੇ ਵਿੱਚ ਵੀ ਅਸੀਂ ਡਾਕਟਰ ਲਗਾ ਕੇ ਉੱਥੇ ਵੀ ਜਿਹੜੇ ਅਸੀਂ 24 ਘੰਟੇ ਸਰਵਿਸ ਸ਼ੁਰੂ ਕਰ ਰਹੇ ਹਾਂ ਅਚ ਕੁਝ ਹੋਰ ਨਵੇਂ ਖੋਲਣ ਦੀ ਗੱਲ ਵੀ ਹੈ ਹਾਂ ਉਹਦੇ ਵਿੱਚ ਹੁਣ ਅਸੀਂ ਨਵੇਂ ਖੋਲ ਰਹੇ ਹਾਂ ਜੀ ਖਾਸ ਕਰਕੇ ਜਿਹੜੇ ਹਾਈ ਫਰਟ ਪਾਲ ਜਿੱਥੇ ਹੈਗੀ ਆ ਉੱਥੇ ਖੋਲ ਰਹੇ ਆ ਬੱਸ ਸਟੈਂਡ ਦੇ ਸਾਹਮਣੇ ਸਟੇਸ਼ਨ ਦੇ ਤਾਕੇ ਜਿੱਥੇ ਤੁਹਾਨੂੰ ਪਹਿਲਾਂ ਪਹਿਲਾਂ ਹੁੰਦਾ ਸੀਗਾ ਵੀ ਠੇਕਿਆ ਵਾਸਤੇ ਮਸ਼ਹੂਰ ਹੁੰਦਾ ਸੀਗਾ ਹੁਣ ਮ ਲੱਗਣੇ ਲੇਕ ਵਾਸਤੇ ਮਸ਼ਹੂਰ ਹੋ ਗਿਆ ਹਾਂ ਸਰ ਕੁਝ ਤਾਂ ਮੈਂ ਦੇਖਿਆ ਇਲਾਕਿਆਂ ਦੇ ਵਿੱਚ ਥੋੜੀ ਡੇਂਗੂ ਦੀ ਜਣੀ ਪਈ ਹੈ ਤੁਹਾਨੂੰ ਮਾ ਕਿਸੇ ਵੀ ਕੋਈ ਦੇਖੋ ਜਿਹੜਾ ਡੇਂਗੀ ਹੈਗਾ ਇਹ ਬਹੁਤ ਹੁੰਦਾ ਹੈ ਮਤਲਬ ਤੁਸੀਂ ਦੇਖੋ ਇਵਨ ਚਾਈਨਾ ਵਰਗੇ ਦੇਸ਼ ਦੇ ਵਿੱਚ ਚਿਕਨ ਗੁਣੀਆਂ ਦਾ ਉੱਥੇ ਐਪੀਡੈਮਿਕ ਕਹਿੰਦੇ ਆ ਵੀ ਕਰੋਨਾ ਵਹਿਰਾ ਹਾਲ ਹੋਇਆ ਹੋਇਆ ਅਸੀਂ ਸਾਡੀ ਪ੍ਰੋਐਕਟਿਵ ਅਪਰੋਚ ਹੈ ਅਸੀਂ ਡੈਂਗੀ ਜਾਂ ਚਿਕਨਗੁਨੀਆ ਦੀ ਵੇਟ ਨਹੀਂ ਕਰਦੇ ਅਸੀਂ ਲਾਰਵਲ ਇੰਡੈਕਸ ਉਹਡੇ ਲੁਧਿਆਣੇ ਦੇ ਵਿੱਚ ਆਇਆ ਹੋਏਗਾ ਮਤਲਬ ਮੈਂ ਇਹਨਾਂ ਨੂੰ ਜਿਹੜਾ ਹਮੇਸ਼ਾ ਟਰੈਕ ਕਰਦਾ ਹਾਂ ਉਹਨੂੰ ਡੈਂਗੂ ਹੋਣ ਤੋਂ ਪਹਿਲਾਂ ਹੀ ਅਸੀਂ ਜਦੋਂ ਲੋਕਾਂ ਦੇ ਕੂਲਰਸ ਆਪਣੇ ਆदत ਹੈ ਲੋਕਾਂ ਨੂੰ ਜਿਵੇਂ ਬਾਹਰ ਪੰਛੀ ਵਾਲੀ ਰੱਖਦਾ ਕਟੋਰਾ ਉਹਦਾ ਪਾਣੀ ਚੇਂਜ ਨਹੀਂ ਕਰਦੇ ਕੁੱਤਿਆਂ ਵਾਸਤੇ ਰੱਖ ਦਿੰਦੇ ਆ ਮੂਰਖੀਆਂ ਵਾਸਤੇ ਗਾਵੀਆਂ ਵਾਸਤੇ ਰੱਖ ਦਿੰਦੇ ਆ ਤੇ ਉਹਦੇ ਵਿੱਚ ਇਹ ਪੈਦਾ ਹੁੰਦਾ ਔਰ ਘਰਾਂ ਦੇ ਵਿੱਚ ਜਿੰਨੇ ਇਕੱਟਦਾ ਸਾਫ ਪਾਣੀ ਚ ਪੈਦਾ ਹੁੰਦਾ ਤੇ ਇਹ ਸਾਰਿਆਂ ਨੂੰ ਹਰ ਸ਼ੁੱਕਰਵਾਰ ਡੈਂਗੂ ਤੇਵਾਰ ਸਾਡੀ ਕੈਂਪੇਨ ਜੁਆਇਨ ਕਰੋ ਕਿਤੇ ਵੀ ਜਿਹੜਾ ਸਟੈਗਨੈਂਟ ਵਾਟਰ ਹੈ ਉਹ ਡਰੇਨ ਕਰ ਦਿਓ ਉਹਨੂੰ ਸੁਕਾ ਦਿਓ ਬਰਤਨ ਨੂੰ ਚਾਹੇ ਕੋਲਰ ਨੂੰ ਸੁਕਾ ਕੇ ਦੁਬਾਰਾ ਪਾਣੀ ਪਾ ਲੋ ਫਿਰ ਉਹਦੀ ਉਹਦਾ ਲਾਈਫ ਸਾਈਕਲ ਬ੍ਰੇਕ ਹੋ ਜਾਂਦਾ ਤਾਂ ਬੱਚਰ ਨਹੀਂ ਹੋਏਗਾ ਤਾਂ ਡੈਂਗੀ ਨਹੀਂ ਹੋਏਗਾ ਇਹਦੇ ਵਿੱਚ ਇਹ ਸਾਰਿਆਂ ਨੂੰ ਸਾਰਿਆਂ ਨੂੰ ਅਵੇਅਰਨੈਸ ਦੀ ਲੋੜ ਹੈ ਅਸੀਂ 20000 ਆਸ਼ਾ ਵਰਕਰਸ ਔਰ ਸਾਰੇ ਜਿੰਨੇ ਸਕੂਲ ਟੀਚਰਸ ਹੈ ਉਹਨਾਂ ਵਾਸਤੇ ਔਰ ਜਿਹੜੇ ਅੱਗੇ ਬੱਚਿਆਂ ਨੂੰ ਟ੍ਰੇਨਿੰਗ ਦੇ ਰਹੇ ਕੋ ਆਪਣੇ ਆਪਣੇ ਘਰ ਦੇ ਵਿੱਚ ਸਾਡੇ ਕੋਲੇ ਜਿਹੜੇ ਹੈਗਾ 2 ਮਿਲੀਅਨ ਬੱਚੇ ਆ ਸਾਡੇ ਕੋਲੇ ਸਾਰੇ ਸਕੂਲਾਂ ਕਾਲਜਾਂ ਦੇ ਵਿੱਚ ਜੇ ਬੱਚੇ ਸਾਰੇ ਸਿੱਖ ਜਾਣਗੇ ਤਾਂ ਸਾਡਾ ਕੰਮ ਸੌਖਾ ਹੋ ਜਾਂਦਾ ਬਹੁਤ ਅਸਲ ਇਹ ਕਿ ਜਦੋਂ ਅਸੀਂ ਬੋਲਦੇ ਸੀ ਕਿ ਕਿਨਾ ਪਹਿਲਾਂ ਜਿਲ੍ਹਾ ਚੋਣੇ ਜਾ ਰਹੇ ਸੀ ਮੈਸਰ ਸੋ ਪਰ ਹੁਣ ਦਵਾਈ ਕਿਰੀਏ ਦਿੱਤੀ ਜਾ ਰਹੀ ਹੈ ਦਵਾਈ ਵੀ ਦੇ ਰਹੇ ਹਾਂ ਜੀ ਉਹਨਾਂ ਨੂੰ ਅਸੀਂ ਸਭ ਤੋਂ ਵੱਡੀ ਗੱਲ ਇਹ ਹੈ ਵੀ ਅਸੀਂ ਉਹਨੂੰ ਡੀਕਮੈਡਲਾਈਜ਼ ਅਸੀਂ ਉਹਨਾਂ ਨੂੰ ਜਿਹੜੇ ਨਸ਼ਾ ਕਰਨ ਵਾਲੇ ਆ ਉਹਨਾਂ ਨੂੰ ਮਰੀਜ਼ ਸਮਝਦੇ ਹਾਂ ਉਹਨਾਂ ਨੂੰ ਹਸਪਤਾਲਾਂ 'ਚ ਭੇਜ ਰਹੇ ਹਾਂ ਜਿਸ ਤਰ੍ਹਾਂ ਤੁਸੀਂ ਕਿਹਾ ਨਾ ਸਕਿਲ ਡਵੈਲਪਰ ਉਹਨਾਂ ਕੋਲ ਨਾ ਕੋਈ ਕੰਮ ਸਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਉਹਨਾਂ ਨੂੰ ਕੋਈ ਨਾ ਕੋਈ ਰੋਜ਼ਗਾਰ ਦੇ ਕੇ ਤਾਂ ਕਿ ਉਹਨੂੰ ਨਸ਼ੇ ਨਾਲੋਂ ਹਟਾ ਕੇ ਕਿਸੇ ਕੰਮ ਤੇ ਲਗਾਇਆ ਜਾਵੇ ਤਾਂ ਫਿਰ ਉਹਦੀ ਐਕਚੁਅਲੀ ਰੀਹੈਬਿਲੀਟੇਸ਼ਨ ਹੁੰਦੀ ਆ ਇਸ ਔਰ এডਿਕੇਸ਼ਨ ਦੇ ਨਾਲ ਵੀ ਬਚਣ ਲੋੜ ਹੈ ਠੀਕ ਹੈ ਬਹੁਤ